ਅੱਜ ਫੇਰ ਇੱਕ ਖਬਰ ਸੁਖੀਆਂ ਵਿੱਚ ਆ ਕਿ ਰਾਮ ਰਹੀਮ ਨੂੰ ਮੁੜ ਤੋਂ ਫੇਰ ਇੱਕ ਪ੍ਰੋਲ ਦਿੱਤੀ ਗਈ ਆ ਭਾਵੇਂ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾ ਨਹੀਂ ਕਰਦੇਆਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਇਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਉਸ ਪਟੀਸ਼ਨ ਦੀ ਛੜਵਾਇ ਵੀ ਹੋਈ ਸਾਨੂੰ ਇਸ ਗੱਲ ਦੀ ਰਾਹਤ ਵੀ ਮਿਲੀ ਕਿ ਹਾਈ ਕੋਰਟ ਨੇ ਇਹ ਮੰਨਿਆ ਕਿ ਮੇਰੇ ਪੁੱਛੇ ਤੋਂ ਬਗੈਰ ਜਿਹੜੀ ਆ ਪ੍ਰੋਲ ਬੇਵਜਾ ਫੋਨ ਨਾ ਦਿੱਤੀ ਜਾਵੇ ਪਰ ਕੀ ਆ ਬਾਅਦ ਚ ਇੱਕ ਫੈਸਲਾ ਆਇਆ ਜਿਹੜੇ ਫੈਸਲੇ ਨੇ ਇਹ ਗੱਲ ਕਹਿ ਦਿੱਤੀ ਕਿ ਇਹ ਸਪੈਸ਼ਲੇ ਦਾ ਜਿਹੜਾ ਜੋ ਫੈਸਲਾ ਜਾਂ ਲਗਾਮ ਜਿਹੜੀ ਆ ਉਹ ਹਰਿਆਣਾ ਜਿਹੜੀ ਹੈ ਸਰਕਾਰ ਦੇ ਨੂੰ ਸੌਂਪੀ ਜਾਂਦੀ ਹੈ ਸੋ ਇਹ ਗੱਲ ਪੱਕੀ ਸੀ ਤੇ ਸਮਝ ਵਾਂ ਸਮਝਣ ਵਾਲੀ ਸੀ ਕਿ ਅੱਜ ਤੋਂ ਪਹਿਲਾ ਵੀ ਜਦ ਵੀ ਕਦੇ ਚੋਣਾਂ ਹੁੰਦੀਆਂ ਨੇ ਸੂਬੇ ਦੇ ਅੰਦਰ ਤਾਂ ਭਾਰਤੀ ਜਨਤਾ ਪਾਰਟੀ ਆਮ ਰਹਿਗ ਨੂੰ ਰਿਹਾ ਕਰਨ ਦੇ ਵਿੱਚ ਆਪਣੀ ਖੁਸ਼ੀ ਪ੍ਰਾਪਤ ਕਰਦੀ ਆ ਤੇ ਉਹਨੂੰ ਕਦੇ ਪ੍ਰੋਲ ਤੇ ਕਦੇ ਫਰਲੋ ਦੇ ਨਾਂ ਤੇ ਉਹ ਬਾਹਰ ਆ ਕੇ ਇਹ ਲੋਕਾਂ ਦੇ ਵਿੱਚ ਵਿਚਰਦਾ ਤੇ ਸਰਕਾਰੀ ਜਿਹੜੇ ਪ੍ਰੋਗਰਾਮ ਹੈ ਉਹਨਾਂ ਦੇ ਚੀਫ ਗੈਸਟ ਬਣਦਾ ਤੇ ਭਾਰਤੀ ਜਨਤਾ ਪਾਰਟੀ ਦੇ ਸਮਾਗਮਾਂ ਵਿੱਚੋਂ ਵੀਡੀਓ ਕਾਨਫਰੰਸ ਹਾਂ ਰਹੀ ਪਤਾ ਕੀ ਖੁਆ ਕੇ ਆਪਣਾ ਮਾਣ ਪ੍ਰਾਪਤ ਕਰਦਾ ਮੈਂ ਇਹ ਸਮਝਦਾ ਕਿ ਰਾਮਹੀਨ ਜਿਹੜਾ ਕਿ ਸਾਡੇ ਸਮਾਜ ਲਈ ਤੇ ਸਾਡੇ ਜਿਹੇ ਤੰਤਰ ਵਾਸਤੇ ਜੇ ਕਾਨੂੰਨ ਦੇ ਮਤਾਬਕ ਵੱਡਾ ਦੋਸ਼ੀ ਆ ਉਥੇ ਬਲਾਤਕਾਰ ਦੇ ਕੇਸ ਨੇ ਉਥੇ ਕਤਲ ਦੇ ਕੇਸ ਨੇ ਸੋ ਐਸੇ ਲੋਕਾਂ ਨੂੰ ਬਾਰ-ਬਾਰ ਪ੍ਰੋਲ ਦੇਣੀ ਇਦੇ ਪਿੱਛੇ ਜਿਹੜਾ ਕਾਨੂੰਨ ਇਹ ਤਰਕ ਦੇ ਰਿਹਾ ਕਿ ਉਸ ਦਾ ਆਚਰਣ ਅੱਛਾ ਸੋ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੇ ਸਾਰੇ ਹਲਕੇ ਨੇ ਖਾਸ ਤੌਰ ਤੇ ਸਿੱਖ ਜਾਂ ਮਨੁੱਖਤਾ ਦੀ ਗੱਲ ਕਰਨ ਵਾਲੇ ਲੋਕ ਅੱਜ ਹੈਰਾਨ ਨੇ ਕਿ ਕਿਉਂ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਹੋੜੀਆਂ ਦੀ ਲੋੜ ਦਿਖਾਈ ਦੇ ਰਹੀ ਹੈ ਜਦੋਂ ਕਿ ਵੋਟਾਂ ਆਉਂਦੀਆਂ ਨੇ ਭਾਵੇਂ ਕਿ ਪੰਜਾਬ ਹਰਿਆਣਾ ਦੇ ਅੰਦਰ ਜੋ ਹਾਲਾਤ ਨੇ ਉਹ ਆਉਣ ਵਾਲੇ ਦਿਨਾਂ ਵਿੱਚ ਉੱਥੋਂ ਦੇ ਲੋਕਾਂ ਨੇ ਫੈਸਲਾ ਸੁਣਾ ਦੇਣਾ ਪਰ ਮੈਂ ਇਹ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਰਾਮ ਰਹਿਂਦਿਆਂ ਪੌੜੀਆਂ ਤੇ ਅਗਲਾ ਜਿਹੜਾ ਸਿਆਸੀ ਸਫ਼ਰ ਜਿਹੜਾ ਉਹ ਪਿਛਲੇ ਵੀ ਕਰਦੀ ਆਈ ਆ ਉਹ ਅਗਲੇ ਸਿਆਸੀ ਸਫ਼ਰ ਲਈ ਜਿਹੜੀ ਆ ਲੜਾਈ ਬੜ ਚੁਕੀ ਆ ਪਰ ਇਹ ਜਿਹੜੀ ਸਮਾਜ ਦੇ ਵਾਸਤੇ ਬਹੁਤ ਮਾੜੀ ਗੱਲ ਆ ਸਿੱਖ ਭਾਵਨਾਵਾਂ ਤੇ ਬਹੁਤ ਵੱਡੀ ਠੇਸ ਆ ਤੇ ਉਹ ਅਸੀਂ ਸ਼ਰੋਨੀ ਗੁਰਦਰਾ ਪਰੰਧ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਜਿੱਥੇ ਕੇਸ ਦੇ ਖਿਲਾਫ ਗਏ ਸੀ ਅਸੀਂ ਹੁਣ ਇਸ ਦੀ ਤਿਆਰੀ ਕਰ ਰਹੇ ਹਾਂ ਕਿ ਇਸ ਤੋਂ ਅੱਗੇ ਇਸ ਨੂੰ ਚੁਣੌਤੀ ਦੇਣ ਲਈ ਕਿਹੜੇ ਰਸਤਾ ਤੇ ਕਿਹੜਾ ਕਾਨੂੰਨ ਦਾ ਜਿਹੜਾ ਰਸਤਾ ਬਣਾਇਆ ਜਦੋਂ ਰਾਮ ਰਹੀਮ ਵਰਗੇ ਸਮਾਜ ਵਿਰੋਧੀ ਤੱਤਾਂ ਤੇ ਜਿਹੜੀਆਂ ਸਰਕਾਰਾਂ ਮਿਹਰਬਾਨ ਹੁੰਦੀਆਂ ਖਾਸ ਤੌਰ ਤੇ ਦੇਸ਼ ਦੀ ਸੱਤਾ ਦੇ ਮਿੱਠੀ ਭਾਜ-ਪਾ ਜਿਹੜੀ ਆ ਉਹ ਇਸ ਗੱਲ ਦੀ ਜਿਆਦਾ ਫਿਕਰਮੰਦੀ ਕਰਦੀ ਆ ਤੇ ਉਹਨਾਂ ਦੀ ਆਓ ਭਗਤ ਜਰੂਰ ਹੀ ਰਹਿੰਦੀ ਆ ਤੇ ਮੈਨੂੰ ਲੱਗਦਾ ਕਿ ਇਹ ਮਾੜੀ ਗੱਲ ਆ ਉਦੋਂ-ਉਦੋਂ ਇਹ ਸਵਾਲ ਖੜਾ ਹੁੰਦਾ ਆ ਕਿ ਸਿੱਖਾਂ ਦੇ ਨਾਲ ਇਹ ਵਿਤਕਰਾ ਕਿਉਂ ਸਿੱਖਾਂ ਦੇ ਜਿਹੜੇ ਬੰਦੀ ਸਿੰਘ ਆ ਜਿਹੜੇ ਆ ਜਿਹੜੇ ਸਾਡੇ ਤਾਂ ਧਰਮੀ ਕੈਦੀ ਆ ਜਾਂ ਸਿਆਸੀ ਕੈਦੀ ਦੇ ਤੌਰ ਤੇ ਉਹਨਾਂ ਨਾਲ ਜਿਹੜਾ ਵਿਤਕਰਾ ਕਿਉਂ ਹੋ ਰਿਹਾ ਅੱਜ ਰਾਮ ਰਹੀਮ ਨੂੰ 10ਵੀਂ ਵਾਰ ਪਰੋਲ ਦਿੱਤੀ ਜਾ ਰਹੀ ਆ ਇਹ ਬੰਦੀ ਸਿੰਘ ਜਿਹੜੇ ਆ ਉਹਨਾਂ ਦਾ ਜੋ ਅੱਜ ਹਾਲਾਤ ਹੈ ਜੋ 11-11 ਸਾਲ ਤੋਂ ਹਸਪਤਾਲਾਂ ਵਿੱਚ ਦਾਖਲ ਨੇ ਪਰ ਉਹਨਾਂ ਨੂੰ ਇਹ ਸਹੂਲਤਾਂ ਨਹੀਂ ਦਿਖਾਈ ਦੇ ਰਹੀਆਂ ਉਦੋਂ ਇਹ ਸਵਾਲ ਦੇਸ਼ ਦੀ ਸੱਤਾ ਤੇ ਸਿੱਖ ਜਿਹੜਾ ਉਠਾਉਂਦਾ ਵਾ ਜਿਹਦਾ ਅੱਜ ਤੱਕ ਜਵਾਬ ਨਹੀਂ ਮਿਲਿਆ